ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਐਰਸ਼ਾਇਰ ਆ ਬਾਈ, ਤਿੰਨ ਐਚਐਫ ਆ ਤੇ ਦੋ ਜਰਸੀ ਨੇ, ਇੱਕ ਟੌਪ ਬਰੀਡ ਸਾਹੀਵਾਲ ਆ ਬਾਈ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵੀਰੇ।
ਨਾਮ ਤੇ ਐਡਰੈਸ?
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਸਹਿਣਾ, ਛੰਨਾ ਤੇ ਭਦੌੜ ਬਾਈ।
Mobile number?
Mobile number ਹੈਗਾ 6283579218।
ਠੀਕ ਆ ਬਾਈ।
17 ਤਰੀਕ ਆ ਬਾਈ, 9ਵਾਂ ਮਹੀਨਾ 2024।
ਠੀਕ ਆ
ਬਾਈ। ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ ਹੋਊਗੀ। ਠੀਕ ਹੈ ਨਾ? ਜਿਹਨੇ ਪੈਸੇ ਲਾਉਣੇ ਹੁੰਦੇ ਆਪਦਾ ਬਾਈ ਬਣ ਕੇ ਠਣਕਾ ਕੇ ਲੈ ਜਾਇਆ ਕਰੋ, ਗੇਟ ਤਾਈਂ ਗਾਰੰਟੀ ਹੋਊ, ਗੇਟੋਂ ਬਾਹਰ ਸਾਡੀ ਕੋਈ ਚੀਜ਼ ਦੀ ਗਾਰੰਟੀ ਨਹੀਂ।
ਠੀਕ ਆ।
ਕਿਸੇ ਨੇ ਕੋਈ ਸਾਈ ਬਿਆਨਾ ਪਾਉਣਾ ਹੁੰਦਾ ਤਾਂ ਆਪਦੇ ਪਰਿਵਾਰ ਨਾਲ ਰਾਇ ਕਰਕੇ ਪਾਇਆ ਕਰੋ। ਕੱਲ ਸਾਰੀਆਂ ਵੱਛੀਆਂ ਹੋ ਗਈਆਂ ਸੀ, ਮੇਰੇ ਕੋਲ 600 ਰੁਪਿਆ ਸਾਈ ਆਈ ਪਈ ਆ। ਕਹਿੰਦਾ ਹੋ ਗਈਆਂ ਬਾਈ, ਅੱਧੇ ਘੰਟੇ ਨੂੰ ਗੱਡੀ ਤੋਰਦਾ, ਘੰਟੇ ਨੂੰ ਤੋਰਦਾ। ਮੁੜ ਕੇ ਕਹਿੰਦਾ ਮੇਰਾ ਡੈਡੀ ਕਹਿੰਦਾ ਵੀ ਆਏ ਆ ਬੰਦੇ ਮੇਰੇ ਕੋਲ ਗੂਗਲ ਪੇ, ਮੈਂ ਕਾਹਨੂੰ ਨਾਂ ਲੈਣਾ ਵੀਡੀਓ 'ਚ, ਬੰਦਾ ਮੇਰੀ ਵੀਡੀਓ ਦੇਖਦਾ ਵੀ ਹੋਊ ਅੱਜ।
ਠੀਕ ਆ।
ਸਾਡੀਆਂ ਵਿਕਣ ਬੰਨੋਂ ਨਹੀਂ ਰਹਿੰਦਾ, ਤੁਸੀਂ ਕਿੱਥੋਂ ਮਰਜ਼ੀ ਲੈ ਲਿਆ ਕਰੋ, ਕਿਸੇ ਦੇ ਛੱਡਣ ਨਹੀਂ ਜਾਂਦੇ ਅਸੀਂ। ਐ ਨਾ ਕਰਿਆ ਕਰਨਾ।
ਠੀਕ ਆ ਬਾਈ। ਪਹਿਲੇ ਨੰਬਰ ਵਾਲੀ ਖੋਲ ਲਓ ਬਾਈ ਨਾ ਤੋਰ। ਕਿੰਨੀ ਉਮਰ ਆ ਭਰਾ ਦੀ?
ਇਹਦੇ ਬਾਈ ਸਾਲ ਕੁ ਦੀ ਹੋਊ, ਮੂੰਹੋਂ ਕੱਚੀ ਖੀਰੀ ਆ।
ਮੂੰਹੋਂ ਦੰਦਾਂ ਚੋਂ ਬਾਈ ਕੱਚੀ ਜਮਾ ਖੀਰੀ ਆ।
ਲੈ ਬਾਈ।
ਦੰਦ ਜਿਹੜੇ ਪੱਟ ਕੇ ਦਿਖਾ ਨੇ, ਥੋੜਾ ਧੱਕਾ ਜ਼ਰੂਰ ਕਰਦੀਆਂ ਹਨਾ ਬਾਈ।
ਹਾਂਜੀ ਬਾਈ, ਲੈ।
ਜਮਾ ਖੀਰੀ, ਓਕੇ।
ਕੱਚੀ ਖੀਰੀ ਆ ਬਾਈ।
ਓਕੇ, ਲੈ ਚਲੋ। ਫੇਸ ਬੜਾ ਚੰਗਾ, ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ। ਤੋਰਾ ਤਾਰਾ ਦੇਖੋ ਬਈ ਕਰਮ ਵਾਲੀ, ਝੋਲੀ ਬਹੁਤ ਚੰਗੀ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਤੋਰਾ ਤਾਰਾ ਦੇਖੋ ਬਈ ਵੱਛੀ ਦਾ ਕਮਾਲ ਆ। ਟੀਕੇ ਦੇ ਤਕਰੀਬਨ ਕਾਬਲ ਹੀ ਆ।
ਜਮਾ ਬਿਲਕੁਲ ਡਾਕਟਰ ਟੀਕੇ ਦੇ ਕਾਬਲ ਆ।
ਟੀਕੇ ਦੇ ਬਾਈ ਬਿਲਕੁਲ ਕਾਬਲ ਆ। ਚੰਗੀ ਆ, ਫੇਸ ਫੂਸ ਪੱਧਰ
ਕੱਦ ਕੁੱਦ ਪੂਰਾ ਫੁੱਲ ਆ, ਚਾਰ ਥਣ ਡਾਕਟਰ ਦਿਖਾ ਦੇ ਲੈ।
ਥਣ ਲੈ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ ਬਾਈ।
ਠੰਡੀ ਕੂਨੀ ਪੂਰੀ ਆ, ਦੇਖ ਇਧਰ। ਨਿੱਕਾ ਨਿੱਕਾ ਕੰਨ ਆ ਡਾਕਟਰ।
ਟੀਕੇ ਦਾ ਪਤਾ ਕਿਹੜੇ ਦੀਆਂ?
ਨਹੀਂ ਡਾਕਟਰ, ਆਪਾਂ ਨੂੰ ਕਿਸੇ ਦਾ ਕੋਈ ਰਿਕਾਰਡ ਨਹੀਂ ਪਤਾ, ਐਵੇਂ ਕਹਦੀ ਆਪਣੀਆਂ ਖਰੀਦੀਆਂ ਹੁੰਦੀਆਂ।
ਸਹੀ ਗੱਲ ਆ। ਮੁੱਲ ਕੀ ਆ ਭਰਾ ਇਹਦਾ?
ਮੁੱਲ ਡਾਕਟਰ 22 ਕਰਾ ਲਾ, 23 ਕਰਾ ਲਾ, 17,500 ਦੀ ਜੱਸ ਨੂੰ ਦੇ ਦਾਂਗੇ।
ਮੁੱਲ ਕਰਾਉਣਾ 22 ਕਰਾ ਲਓ, 23 ਕਰਾ ਲਓ, 17,500 ਦੀ।
ਹਾਂ, ਜੱਸ ਨੂੰ ਦੇ ਦਾਂਗੇ।
ਦੇ ਦਿਆਂਗੇ ਬਾਈ।
ਮੂੰਹੋਂ ਕੱਚੀ ਖੀਰੀ ਆ, ਕੱਦ ਕੱਦ ਦੀ ਪੂਰੀ ਵੱਡੀ ਆ ਬੱਚੀ।
ਕੱਦ ਫੁੱਲ ਆ ਬਾਈ। ਹਾਂ, ਚੰਗੀ ਆ, ਸਮੀ ਭਲੀ ਆ ਬੱਚੀ। ਅੱਗੇ ਭਰਾ 2 ਨੰਬਰ।
ਡਾਕਟਰ ਇਹ ਵੀ ਐਰਸ਼ਾਇਰ ਆ ਤੇ ਮੂੰਹੋਂ ਖੀਰੀ ਆ, 10 ਮਹੀਨਿਆਂ ਦਾ ਬੱਚਾ, ਥਣ ਚਾਰ ਆ ਇਹਦੇ ਵੀ ਦੇਖ।
ਥਣ ਚਾਰੇ ਨਿਖੜਵੇਂ। ਕਿਆ ਬਾਤ ਆ, ਕੱਲਾ ਕੱਲਾ ਥਣ, ਐਰਸ਼ਾਇਰ ਬਰੀਡ ਮਿਲਦੀ ਬਹੁਤ ਘੱਟ ਆ, ਡਿਮਾਂਡ ਚੰਗੀ ਆ ਬਾਈ। ਤੇ ਵੈਸੇ ਵੱਛੀ ਵੀ ਚੰਗੀ ਆ, ਥੋੜੀ ਲੂਈ ਜੀ ਝਾੜ ਗਈ ਨਾ।
ਇਹ ਤਾਂ ਹਜੇ ਦੁੱਧ ਵਾਲੀ ਲੂਈ ਝਾੜੀ ਜਾਂਦੀ ਆ ਡਾਕਟਰ।
ਨਿਖਰੂ ਬਹੁਤ ਵੱਛੀ।
ਹਾਂ ਡਾਕਟਰ।
ਹਾਂ, ਥੋੜੀ ਸੰਭਾਲ ਭਾਲ ਦੀ ਆ। ਤੋਰਾ ਤਾਰਾ ਦੇਖੋ ਵੱਛੀ ਦਾ ਚੰਗਾ, ਪੱਧਰ ਪੁੱਧਰ ਚੰਗੀ ਆ ਵੱਛੀ ਬਾਈ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਕੋਈ ਪਤਾ ਨਹੀਂ ਡਾਕਟਰ, ਕਿਸੇ ਦਾ ਦੁੱਧ ਨਹੀਂ ਪਤਾ, ਕੋਈ ਰਿਕਾਰਡ ਨਹੀਂ। ਆਪਾਂ ਤਾਂ ਕਿਤੇ 40 ਲੀਟਰ ਨਾ 30 ਲੀਟਰ ਚੋਇਆ ਕਿਤੇ।
ਠੀਕ ਆ ਬਾਈ।
ਹਾਂ।
ਤੇ ਕਿੰਨਾ ਕੁ ਮੁੱਲ ਆ ਫਿਰ ਇਹਦਾ?
ਡਾਕਟਰ ਮੁੱਲ 10 ਕਰਾ ਲਾ, 11 ਕਰਾ ਲਾ, 7500 ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ 10 ਕਰਾ ਲਓ, 11 ਕਰਾ ਲਓ, 7500 ਦੀ ਵੱਛੀ ਜਿਹੜੀ ਦੇ ਦਿਆਂਗੇ ਬਾਈ।
ਹਾਂ, ਇਹੋ ਜਿਹਾ ਭਾਅ ਕੋਈ ਨਹੀਂ ਦਿੰਦਾ ਆਪਾਂ ਨੂੰ। ਹਾਂ
ਮੁੱਲ ਜਮਾਂ ਜਾਇਜ਼ ਆ, ਫਿਰ ਵੀ ਚਲੋ ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂਗਾ।
ਹਾਂ, ਇਹ ਚੋਂ ਛੋੜ ਛਾਪਟ ਹੀ ਹੋਣਗੇ ਕਿਹੜੇ ਆਪਾਂ ਮੁੱਲ ਕਰੇ ਅੱਜ।
ਮੁੱਲ ਜਮਾਂ ਜਾਇਜ਼ ਆ ਬਾਈ ਨੇ ਖਿੱਚ ਕੇ ਮੁੱਲ ਰੱਖਿਆ ਬਾਈ, ਜਮਾਂ ਜਾਇਜ਼।
ਹਾਂ,
ਅੱਗੇ 3 ਨੰਬਰ ਬਾਈ,
ਇਹ ਵੀ ਡਾਕਟਰ ਖੀਰੀ ਆ, ਚਾਰ ਥਣ ਹੈ।
ਚਾਰ ਥਣ, ਦੰਦਾਂ ਚੋਂ ਖੀਰੀ ਆ, ਝੋਲੀ ਚੰਗੀ ਆ ਨਾ।
ਇਹ ਵੀ 9 ਮਹੀਨਿਆਂ ਦਾ ਬੱਚਾ ਹੋਊਗਾ। ਚੰਗੀ ਡਾਕਟਰ।
ਕੱਲਾ ਕੱਲਾ ਥਣ, ਝੋਲੀ ਚੰਗੀ ਆ, ਗੁਲਾਬੀ ਥਣ, ਤੋਰਾ ਤਾਰਾ ਦੇਖੋ ਵੱਛੀ ਦਾ ਕਮਾਲ, ਚੰਗੀ ਆ।
ਹਾਂ ਪੂਰੀ ਪਲੀ ਵੀ ਵੱਛੀ ਹੈ ਡਾਕਟਰ, ਜਿੰਦ ਜਾਨ ਵਾਲੀ।
ਪੱਧਰ ਪੁੱਧਰ ਫੁੱਲ ਆ ਹਨਾ ਵੱਛੀ।
ਹਾਂ,
ਤੋਰਾ ਤਾਰਾ ਲੈ ਆਹ ਕੁਛ ਭਾਲਦੀਆਂ ਮਸਤੀ ਇਹ ਤਾਂ।
ਆਹ ਚੀਜ਼ਾਂ ਭਾਲਦੀਆਂ ਡਾਕਟਰ, ਪੱਕੇ ਤੇ ਤਿਲਕ ਤਿਲਕ ਡਿੱਗਦੀਆਂ ਇਹ।
ਸਹੀ ਹੈ।
ਆਹ ਚੀਜ਼ਾਂ ਕੱਚਾ ਪੁਲ ਮਿਲਦਾ ਨਹੀਂ ਬੱਚੀ ਦੀ ਖੜਨੀ ਖੁੜਨੀ।
ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ।
ਹਾਂ ਡਾਕਟਰ, ਲੈ
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼?
ਡਾਕਟਰ ਮੁੱਲ 15 ਕਰਾ ਲਾ, 16 ਕਰਾ ਲਾ, 13,500 ਦੀ ਵੱਛੀ ਦੇ ਦਾਂਗੇ,
ਮੁੱਲ ਕਰਾਉਣਾ ਬਾਈ ਕਹਿੰਦਾ 15 ਕਰਾ ਲਓ, 13,500 ਦੀ ਵੱਛੀ ਆ ਜਿਹੜੀ ਦੇ ਦਿਆਂਗੇ ਬਾਈ।
ਬੱਚੀ ਦੇ ਦਾਂਗੇ ਇਹ।
ਫੇਸ ਫੂਸ ਚੰਗਾ, ਰਾਜੀ ਰੂਜੀ ਚੰਗੀ ਆ, ਸਮੀ ਪਲੀ ਆ, ਤੋਰਾ ਤਾਰਾ ਵੀ ਬਹੁਤ ਚੰਗਾ, ਝੋਲੀ ਦੀ ਸਾਫ ਆ ਬਾਈ।
ਹਾਂ ਡਾਕਟਰ,
ਕੱਲਾ ਕੱਲਾ ਥਣ ਆ, ਕੋਈ ਪੰਜਵਾਂ ਥਣ ਨਹੀਂ ਹਨਾ।
ਹਾਂ ਡਾਕਟਰ।
ਠੀਕ ਆ। ਅੱਗੇ ਵੀਰੇ 4 ਨੰਬਰ ਤੇ
ਇਹ 7 ਮਹੀਨਿਆਂ ਦਾ ਬੱਚਾ ਹੋਊ ਡਾਕਟਰ।
ਥਣ ਚੰਗੇ ਆ।
ਹਾਂ ਡਾਕਟਰ, ਸਾਂਭਿਆ ਨਹੀਂ ਕਿਸੇ ਨੇ, ਥਣ ਚਾਰ ਹੀ ਆ, ਸਮਾਈ ਭਾਲਦੀ ਆ ਡਾਕਟਰ ਇਹ।
ਥੋੜੀ ਸਮਾਈ ਭਾਲਦੀ ਆ ਨਾ, ਫੇਸ ਫੂਸ ਬਹੁਤ ਚੰਗਾ, ਥੋੜੀ ਸਮਾਈ ਭਾਲਦੀ ਆ ਬਾਈ ਕਹਿੰਦਾ, ਸਾਂਭਣ ਦੀ ਉਹ ਸੀਗੀ ਥੋੜੀ ਜਿਹੀ।
ਹਾਂ ਚਾਰ ਥਣ ਹੈ।
ਚਾਰ ਹੀ ਥਣ, ਪੰਜਵਾਂ ਕੋਈ ਥਣ ਨਹੀਂ। ਤੇ ਤੋਰਾ ਤਾਰਾ ਦੇਖੋ ਵੱਛੀ ਦਾ ਕਮਾਲ, ਕਿਆ ਬਾਤ ਹੈ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਡਾਕਟਰ ਇਹ ਵੀ 7500 ਦੀ ਦੇ ਦਾਂਗੇ, ਮੁੱਲ 11 ਕਰਾ ਲਾ, 10 ਕਰਾ ਲਾ।
ਮਾਨਤਾਨ ਹੋ
ਹਾਂ
7500 ਦੀ ਬਾਈ ਕਹਿੰਦਾ ਵੱਛੀ ਦੇ ਰਿਹਾ, ਮੁੱਲ ਕਰਾਉਣਾ 10 ਕਰਾ ਲਾ 11।
ਹਾਂ, ਕੱਦ ਬੈੱਡ ਦੇਖੇ, ਕੱਲੀ ਸਮਾਈ ਸਮਾਈ ਭਾਲਦੀ ਹੈ ਬੱਚੀ ਇਹ।
ਕੱਲੀ ਸਮਾਈ ਸਮਾਈ ਭਾਲ।
ਕੱਦ ਬੈੱਡ ਦੇਖ ਕਿੱਡਾ, ਕਿੰਨੀ ਰੰਗ ਰੂਪ ਦੀ ਸਾਫ ਆ ਬੱਚੀ,
ਸਹੀ ਗੱਲ ਆ ਬਾਈ, ਕਿਆ ਬਾਤ। ਪ੍ਰਿੰਟ ਪ੍ਰਿੰਟ ਚੰਗਾ ਹਨਾ।
ਪੂਰਾ ਵਧੀਆ ਡਾਕਟਰ ਪ੍ਰਿੰਟ ਹੈ ਇਹਦਾ ਬੱਚੀ ਦਾ।
ਅੱਗੇ ਵੀਰੇ 5 ਨੰਬਰ ਤੇ ਕਿੰਨੀ ਕੁ ਉਮਰ ਹੈ ਇਹਦੀ?
ਡਾਕਟਰ ਇਹ ਵੀ ਹੋਊ 10 ਮਹੀਨਿਆਂ ਦਾ ਬੱਚਾ, ਥਣ ਚਾਰ ਆ ਡਾਕਟਰ ਹਰ ਇੱਕ ਦੇ।
ਝੋਲੀ ਚੰਗੀ ਹੈ ਨਾ, ਝੋਲੀ ਬਹੁਤ ਚੰਗੀ ਹੈ।
ਦੇਖ ਤੇ ਡਾਕਟਰ, ਹਾਂ ਚਾਰ ਥਣ ਆ ਤੇ ਮੂੰਹੋਂ ਖੀਰੀ ਆ ਡਾਕਟਰ, ਸਾਰੀਆਂ ਹੀ ਖੀਰੀਆਂ, ਬੇਸ਼ੱਕ ਦੀ ਕੋਈ ਦੰਦ ਪੱਟ ਕੇ ਲਈ ਜਾਵੇ।
ਕਿਆ ਬਾਤ, ਕਿੰਨਾ ਵਧੀਆ ਥਣ ਲੱਗਿਆ ਹਨਾ, ਕੱਲਾ ਕੱਲਾ ਥਣ, ਗੁਲਾਬੀ ਥਣ,
ਲੈ ਲੈ ਹਾਂ ਹਾਂ, ਮੱਥੇ ਚ ਟੋਆ ਟਾ ਦੇਖ ਲੈ ਡਾਕਟਰ।
ਦੰਦਾਂ 'ਚ ਬਾਈ ਕਹਿੰਦਾ ਸਾਰੀਆਂ ਹੀ ਖੀਰੀਆਂ, ਗਾਰੰਟੀ ਹੋਊ ਹਨਾ, ਗਾਰੰਟੀ ਹੋਊ ਬਾਈ ਕਹਿੰਦਾ। ਫੇਸ ਤੋਰਾ ਤਾਰਾ ਦੇਖੋ ਵੱਛੀ ਦਾ ਬਹੁਤ ਚੰਗਾ ਬਾਈ, ਕੱਦ ਵਿੱਡ ਵੀ ਠੀਕ ਆ, ਉਮਰ ਦੇ ਹਿਸਾਬ ਨਾਲ ਕੱਦ ਠੀਕ ਆ, ਕਲਰ ਕੁਲਰ ਬਹੁਤ ਚੰਗਾ ਕਰਮ ਵਾਲੀ ਆ, ਚੰਗੀ ਆ, ਸੁਨੱਖੀ ਆ ਬੱਚੀ।
ਆਹ ਚੀਜ਼ਾਂ ਭਾਲਦੇ ਆ ਕੱਚੇ ਥਾਂ ਤੇ ਇਹ।
ਖੁੱਲਾ ਥਾਂ ਭਾਲਦੀਆਂ ਹਨਾ, ਮਸਤੀ ਕਰਨ।
ਖੁੱਲਾ ਥਾਂ ਭਾਲਦੇ ਆ, ਆਪਣੇ ਥਾਂ ਦੀ ਤੰਗੀ ਆ ਡਾਕਟਰ ਥੋੜਾ ਜਿਹਾ।
ਹੂੰ ਹੂੰ ਤੇ ਖੜਨੀ ਖੁੜਨੀ ਦੇ ਫੇਸ ਬੜਾ ਚੰਗਾ ਨਾ, ਫੇਸ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ।
ਨਹੀਂ ਬੱਚੀ ਦੀ ਖੜਨੀ ਖੁੜਨੀ ਦੇਖ ਡਾਕਟਰ, ਮੂਹਰੋਂ ਦਿਖਾ ਦੇ। ਨਹੀਂ ਹਾਂ ਡਾਕਟਰ, ਮੱਥੇ ਚ ਟੋਆ ਦੇ ਕਿੱਡਾ ਗਾ। ਹਾਂ ਡਾਕਟਰ, ਮੁੱਲ 18 ਕਰਾ ਲਾ, 19 ਕਰਾ ਲਾ, 16,000 ਚੋਂ 200 ਛੋੜ ਦੇ ਦੂੰਗਾ, 200 ਛੋੜ ਦੇ ਦੂੰਗਾ ਡਾਕਟਰ।
ਕਿੰਨਾ ਕੁ ਮੁੱਲ ਆ ਭਰਾ ਇਹਦਾ? 16,000 ਚੋਂ 200 ਰੁਪਇਆ ਛੋੜ ਹੋ ਜੂਗੀ। ਵੱਛੀ ਚੰਗੀ ਆ ਬਾਈ ਹਨਾ।
ਹਾਂ, ਵੇਚਣ ਨੂੰ ਤਾਂ 20 ਵਾਲੇ ਘਰਾਂ 'ਚ ਵੀ ਵਿਕ ਜੂਗੀ ਇਹ।
ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਖਿੱਚ ਕੇ ਜੇ ਮੁੱਲ ਰੱਖਿਆ ਬਾਈ, ਮਾਨਤਾਨ ਵਿੱਚੋਂ ਜ਼ਰੂਰ ਹੋਊਗਾ। ਅੱਗੇ ਵੀਰੇ 6 ਨੰਬਰ ਤੇ ਜਰਸੀ 8 ਮਹੀਨਿਆਂ ਦਾ ਬੱਚਾ, ਫੇਸ ਬੜਾ ਚੰਗਾ ਨਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਤੋਰਾ ਤਾਰਾ ਵੀ ਚੰਗਾ ਗਾ।
ਇਹ ਵੀ ਜਰਸੀ ਬੱਚਾ ਡਾਕਟਰ, 8 ਕੁ ਮਹੀਨਿਆਂ ਦਾ। ਹਾਂ, ਇਹਦੇ ਵੀ ਚਾਰ ਹੀ ਥਣ ਆ, ਇਹ ਵੀ ਖੀਰੇ ਹੀ ਆ। ਹਾਂ ਡਾਕਟਰ,
ਤੋਰਾ ਦੇਖੋ ਵੱਛੀ ਦਾ ਕਮਾਲ ਆ, ਝੋਲੀ ਝਾਲੀ ਬਹੁਤ ਚੰਗੀ ਆ ਨਾ।
ਹਾਂ ਡਾਕਟਰ, ਦੇਖ ਦੇਖ
ਲੈ ਕਿਆ ਬਾਤ ਆ, ਬਿਊਟੀ ਬਹੁਤ ਹੈ ਯਾਰ ਵੱਛੀ ਚ ਨਾ।
ਫੁੱਲ ਆ ਡਾਕਟਰ ਬਿਊਟੀ ਦੇਖ, ਤੋਰਾ ਤਾਰਾ ਦੇਖ ਡਾਕਟਰ ਵੱਛੀ ਦਾ, ਸਿੱਧ ਨੂੰ ਸਿੱਧੀ ਆ ਪੱਧਰ।
ਤੋਰਾ ਤਾਰਾ ਕਮਾਲ ਦਾ, ਝੋਲੀ ਝਾਲੀ ਬਹੁਤ ਚੰਗੀ ਹੈ, ਕੱਲਾ ਕੱਲਾ ਥਣ ਆ ਬਈ, ਪੂਰੀ ਵਿੱਥੀ ਦੇ ਥਣ ਆ, ਫੇਸ ਦੇਖੋ ਕਿਆ ਬਾਤ ਆ ਬਈ।
ਦੇ
ਤੇ ਮੁੱਲ ਕੀ ਇਹਦਾ ਭਰਾ ਫਿਰ?
ਡਾਕਟਰ, ਇਹਦਾ ਮੁੱਲ 16 ਕਰਾ ਲਾ, 17 ਕਰਾ ਲਾ, 13,500 ਦੀ ਵੱਛੀ ਦੇਊਂਗਾ।
13,500 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਚਾਰ ਹੀ ਥਾਣਾ, ਪੰਜਵਾਂ ਕੋਈ ਥਣ ਨਹੀਂ ਹੋਣਾ।
ਹਾਂ, ਚਾਰ ਥਣ ਇਹਦੇ ਵੀ ਨਰਲ ਕਿਸੇ ਦੇ ਫੋੜ ਛਾਂ ਆਪਣੇ ਕਿਸੇ ਪਸ਼ੂ ਦੇ ਵੀ ਨਹੀਂ।
ਕਿਆ ਬਾਤ ਆ,
ਮੈਂ ਮਸਤੀ ਕਰ ਦਿੰਗਾ ਕੱਚੇ ਥਾਂ ਤੇ ਇਹ।
ਮਸਤੀ ਕਰਨਾ ਭਾਲਦੀਆਂ, ਖੁੱਲਾ ਜਿਹਾ ਥਾਂ ਭਾਲ,
ਹਾਂ,
ਝੋਲੀ ਝਾਲੀ ਬਹੁਤ ਚੰਗੀ ਹੈ।
ਵੇਚ ਆਪਾਂ ਕੱਲ ਵੀ ਦਿੱਤੀਆਂ, ਕਿਹੜੀ ਤੈਨੂੰ ਹਕੀਕਤ ਦੱਸੀ ਆ, ਉਹਦਾ ਕਰਕੇ ਮੈਂ ਹਰ ਇੱਕ ਨੂੰ ਕਹਿਣ ਲੱਗ ਗਿਆ ਵੀ ਵੱਛੀਆਂ ਵਿਕ ਗਈਆਂ ਬਾਈ।
ਹੂੰ ਅੱਛਾ, ਅੱਗੇ ਬਾਈ ਸਾਹੀਵਾਲ ਟੌਪ ਨਗੀਨਾ, ਕਿੰਨੀ ਕੁ ਉਮਰ ਆ?
ਹੱਥ ਨੇ ਉਹਨਾਂ ਨੇ ਜਵਾਬ ਦਿੱਤਾ। ਡਾਕਟਰ, ਪਿਓਰ ਸਾਹੀਵਾਲ ਆ, ਇਹ ਖੀਰੀ ਵੱਛੀ ਆ। ਚਾਰ ਥਣ ਦੇਖ ਡਾਕਟਰ ਇਹਦੇ ਆਪਾਂ।
ਦੰਦਾਂ 'ਚ ਜਮਾਂ ਖੀਰੀ ਆ, ਚਾਰ ਥਣ, ਪੰਜਵਾਂ ਕੋਈ ਥਣ ਨਹੀਂ ਬਈ।
ਲੈ ਲੈ, ਹਾਂ, ਉਹ ਕੁਛ ਨਹੀਂ ਕਹਿੰਦੀ।
ਕਿਆ ਵਾ, ਝੋਲੀ ਬੜੀ ਚੰਗੀ ਹੈ ਨਾ, ਕਿਆ ਠੰਡੀ ਠੁੰਡੀ ਬਹੁਤ ਆ ਨਾ, ਥੋੜਾ ਜਿਹਾ ਡਰਦੀ ਆ, ਉਹ ਕਹਿੰਦੀ ਕੁਛ ਨਹੀਂ।
ਲੈ ਡਾਕਟਰ, ਥੱਲੇ ਬਾਹਲੀ ਸਕੂਨੀ ਵੱਛੀ ਆ, ਡਰਦੀ ਆ। ਲੈ ਐ ਕੁਛ ਨਹੀਂ ਕਹਿੰਦੀ, ਲੈ ਮਾਰੀ ਜਾ ਹੱਥ ਲੈ।
ਹਾਂ ਕਿਆ ਵਾ, ਠੰਡੀ ਠੁੰਡੀ ਬਹੁਤ ਆ ਨਾ।
ਹਾਂ,
ਫੇਸ ਬੜਾ ਚੰਗਾ, ਕਲਰ ਬੜਾ ਚੰਗਾ, ਕੱਦ ਵਿੱਡ ਠੀਕ ਆ।
ਇਹਨੇ ਡਾਕਟਰ ਜੀ ਨਹੀਂ ਲਾਇਆ ਹਜੇ ਯਾਰ ਵੱਛੀ ਨੇ। ਆ ਦੇਖ, ਇਹਦੇ ਉੱਥੇ ਜੀ ਖੜ ਜਾਂਦੀ, ਲੈ ਤੁਰ ਦੂਗੀ ਨਹੀਂ ਕਿਸੇ ਪਾਸੇ ਨੂੰ ਐ।
ਠੀਕ ਆ ਬਾਈ, ਫੇਸ ਫੂਸ ਬਹੁਤ ਚੰਗਾ ਨਾ।
ਲੈ
ਤੇ ਕੀ ਮੁੱਲ ਆ ਫਿਰ ਜਾਇਜ਼ ਜਾਇਜ਼?
ਡਾਕਟਰ, ਇਹ 14,000 ਦੀ ਵੱਛੀ ਦੇ ਦਾਂਗੇ ਆਪਾਂ।
14,000 ਦੀ, ਮਾਨਤਾਨ ਹੋ ਜੂ।
ਹਾਂ, ਮੁੱਲ ਕੁਛ ਕਰਾ ਲਾ।
ਠੀਕ, 14,000 ਰੁਪਿਆ ਮੁੱਲ ਆ ਬਈ, ਮਾਨਤਾਨ ਵਿੱਚੋਂ ਜ਼ਰੂਰ ਹੋ ਜੂ।
ਮੈਂ ਕਰਦੀ ਦਿਖਾ ਦੇ ਡਾਕਟਰ, ਕੋਈ ਚੱਕਰ ਨਹੀਂ, ਆਪੇ ਤੁਰ ਪੈਂਦੀ ਹੱਥ।
ਲੈ ਬਈ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੱਚੀ, ਸਮੀ ਪਲੀ ਆ, ਕੱਦ ਵੀ ਠੀਕ ਆ ਉਮਰ ਦੇ ਹਿਸਾਬ ਨਾਲ, ਰਾਜੀ ਫੁੱਲ ਆ ਯਾਰ ਹਨਾ, ਡਰਦੀ ਆ।
ਹਾਂ ਨਹੀਂ, ਇਹ ਡਰਦੀ ਆ ਬਸ। ਆ ਦੇਖ, ਐ ਬੱਚੀਆਂ ਦੇ ਵਿੱਚ ਵੜ ਵੜ ਖੜੀ ਜਾਊਗੀ ਇਹ। ਲੈ ਉਹ ਕੁਛ ਨਹੀਂ ਕਹਿੰਦੀ, ਲੈ ਕੋਨੀ ਦੇਖ ਲੈ।
ਥੋੜਾ ਸਹੀ ਗੱਲ, ਬੰਦ ਬਈ, ਕੋਈ ਨਹੀਂ ਬੰਦ। ਤੇ ਨਗ ਸੀ ਭਰਾ ਕੋਲੇ 7 37 ਦਿਖਾਤੇ ਤੇ।
ਡਾਕਟਰ, ਇੱਕ ਹੋਰ ਆ, ਇੱਕ ਅਗਲਾ ਕਹਿੰਦਾ ਹੁੰਦਾ ਯਾਰ ਗਾਰੰਟੀ ਦੇ ਵੀ ਇੰਨਾ ਦੁੱਧ ਕੱਢੂਗੀ।
ਹੂੰ ਹੂੰ
ਆਪਾਂ ਨੂੰ ਇਹ ਕੋਈ ਚੱਕਰ ਨਹੀਂ ਹੁੰਦਾ ਬਾਈ ਯਾਰ, ਸਾਨੂੰ ਕਿਹੜਾ ਕੋਈ ਗਾਰੰਟੀ ਦਿੰਦਾ, ਨਾ ਆਪਾਂ ਕਿਤੇ 40 ਲੀਟਰ ਚੋਈ ਹੈਗਾ, ਨਾ 30 ਲੀਟਰ ਚੋਈ ਆ, ਸੇਵਾ ਸਿਰ ਤੇ ਹੋਊਗਾ।
ਹੂੰ ਹੂੰ ਸਹੀ ਗੱਲ।
ਵਿੱਚ ਕਹਿ ਦਿੰਦੇ, ਕੱਲ ਨੇ ਇੱਕ ਨੇ ਕਿਹਾ, ਕਹਿੰਦਾ ਬਾਈ ਇਹ ਰਹਿ ਵੀ ਛੇਤੀ ਰਹਿ ਜਾਂਦੀ ਇੱਕ ਪਹਿਲੇ ਟੀਕੇ ਤੇ, ਕਈ ਵਾਰ-ਵਾਰ ਰਹਿੰਦੀ, ਹੁਣ ਇਹਨਾਂ ਤੇ ਕੀ ਗਾਰੰਟੀ ਦੇ ਦਈਏ ਅਸੀਂ ਯਾਰ ਬਾਈ ਡਾਕਟਰ।
ਠੀਕ ਹੈ ਬਾਈ, ਧੰਨਵਾਦ।
ਆਪਦਾ ਨਿਰਖ ਪਰਖ ਕੇ ਲਿਆ ਕਰੋ ਪਸ਼ੂ।